ਜਿਹੜੀਆਂ ਗੋਲੀਆਂ ਆਰ-ਪਾਰ ਚਲੀਆਂ ਦੋਨੇ, ਜਿਹੜੀਆਂ ਸ਼ੀਸ਼ੇ ਵੀ ਦੇਖ ਸਕਦੇ ਹੋ ਜਿਹੜੇ ਤੋੜੇ ਗਏ ਆ, ਕਾਫੀ ਦਿਖਾ ਰਹੇ ਆ ਮੌਕੇ ਤੇ। ਆਹ ਦੇਖ ਸਕਦੇ ਹੋ ਕਿ ਗੱਡੀ ਦੇ ਜਿਹੜੇ ਸ਼ੀਸ਼ੇ ਜਿਹੜੇ ਟੁੱਟੇ ਹੋਏ ਨਜ਼ਰ ਆ ਰਹੇ ਆ। ਆਹ ਗੋਲੀਆਂ ਜਿਹੜੀਆਂ ਲਗਾਤਾਰ ਤੁਹਾਨੂੰ ਦਿਖਾ ਰਹੇ ਆ ਮੌਕੇ ਤੇ, ਆਹ ਦੇਖ ਲਿਓ।
ਇਹ ਹਾਲ ਕੀ ਹੈ ਦੇਖ ਕੇ ਉਹਦਾ ਜਿਹੜਾ ਜਵਾਨ ਬੱਚਾ ਚਲਾ ਗੁਰਦੁਆਰੇ ਮੱਥਾ ਟੇਕਣ ਗਿਆ, ਦੱਸੋ, ਮੱਥਾ ਟੇਕ ਕੇ ਡੇਲੀ ਰੂਟੀਨ ਨਾਲ ਜਾਂਦਾ, ਅੰਦਰ ਪਾਠ ਕੀਤਾ ਉਹਨੇ, ਪਾਠ ਕਰਕੇ ਬਾਹਰ ਆਇਆ, ਬਾਹਰ ਆ ਕੇ ਗੱਡੀ 'ਚ ਬੈਠਾ, ਐਕਟਿਵਾ ਤੇ ਆਇਆ ਬੰਦਾ ਦੌੜ ਕੇ ਤੇ ਆ ਕੇ ਗੋਲੀਆਂ ਮਾਰ ਕੇ ਚਲਾ ਗਿਆ।
ਇੱਥੋਂ ਹੁਣ ਆਉਣੇ ਆ ਮੂਹਰੇ।
ਨਹੀਂ, ਗੱਡੀ ਚ ਉਤਰਦੇ ਪਏ ਆ।
ਉਹ ਆ ਗਏ, ਉਹ ਆ ਗਏ, ਉਹ ਗੋਲੀ ਲੈ ਕੇ ਆਓ, ਆ ਗਏ ਬੰਦੇ, ਬੰਦੇ ਆ ਗਏ ਜਿਹੜੇ ਬਲੈਕ ਹੁੱਡੀ ਵਾਲੇ ਜਿਹੜੇ। ਉਹ ਬੰਦੂਕ ਫੜੀ ਅੱਛਾ ਦੇਖੋ।
ਪਿੱਛੇ ਨੂੰ ਰੱਖ ਥੋੜਾ ਕੈਮਰਾ।
ਹਾਂਜੀ।
ਆ ਵੀ ਤਾਂ ਨਾਲ ਹੀ ਹੈ ਆਹ ਬੰਦਾ।
ਉਹ ਐਕਟਿਵਾ ਵਾਲਾ, ਹਾਂਜੀ।
ਇਹ ਵੀ ਬੰਦਾ ਨਹੀਂ, ਐਕਟਿਵਾ ਵਾਲਾ ਲੱਗ, ਇਹ ਵੀ ਬੰਦਾ ਨਾਲ ਆ। ਆ ਦੇਖੋ ਨਾ।
ਜਿਹਨਾਂ ਨੇ ਕਿਹਾ, ਹਾਂਜੀ, ਮੈਂ ਵੀ ਸ਼ਾਇਦ, ਹਾਂਜੀ, ਉਹ ਧਿਆਨ ਰੱਖ ਰਹੇ ਜਿਹੜੇ।
ਐਕਟਿਵਾ ਪਿੱਛੇ ਨੂੰ ਮੁੜ ਗਈ ਗੁਰਦੁਆਰਾ ਸਾਹਿਬ ਦੇ।
ਉਧਰੋਂ ਹੀ ਆਈ ਸੀ ਸਰ।
ਇਹਨਾਂ ਕਰਕੇ ਚੱਲ ਗਿਆ।
ਬਸ ਬਸ ਸਰ, ਇਹੀ ਆ।
ਉਹ ਉਧਰਲੇ ਪਾਸੇ ਨਹੀਂ ਹੈ, ਉਹ ਜਿਹੜਾ ਸਾਹਮਣੇ ਕਹਿੰਦੇ।
ਉਹ ਡਰ ਗਿਆ ਹੋਣਾ ਮੇਰੇ ਕੋਲ, ਪਬਲਿਕ ਦੇ ਬੰਦੇ ਹੋਣੇ ਮੈਂ ਵੀ ਸ਼ਾਇਦ।
ਮੁਲਾਜ਼ਮ ਹੈ ਨਹੀਂ ਤਾਂ ਔਰ ਕਿੱਥੋਂ ਜੀ?
ਤਿੰਨ ਚਾਰ ਰਾਉਂਡ ਫਾਇਰ ਹੋਏ ਆ।
ਹਾਂਜੀ, ਜ਼ਿਆਦਾ ਹੋ ਸਕਦੀ।
ਜ਼ਿਆਦਾ ਹੋ ਸਕਦੀ।
ਇਹ ਉਹਨਾਂ ਦੇ ਲੱਗੀ ਹੈ?
ਗੋਲੀਆਂ ਉਹਨਾਂ ਦੇ ਲੱਗੀਆਂ।
ਲੱਗੀਆਂ ਹੋਈਆਂ।
ਕੰਡੀਸ਼ਨ ਕਿੱਦਾਂ ਦੀ ਹੈ ਸਰ, ਦੱਸਿਆ
ਕੰਡੀਸ਼ਨ
ਬਿਲਕੁਲ। ਇਹ ਕਿਹੜੀ ਗੱਡੀ ਹੈ?
ਇਹ ਸਾਡੀ ਗੱਡੀ ਜੀ।
ਕਿਹੜੀ ਗੱਡੀ ਹੈ ਤੁਹਾਡੀ ਵਾਲੀ?
ਇਹ ਬਰੀਜਾ ਗੱਡੀ।
ਤੁਸੀਂ ਉਹ ਥਾਰ ਤੇ ਸੀ?
ਉਹਨਾਂ ਗੱਡੀ ਥਾਰ ਜੀ। ਥਾਰ ਸੀ, ਥਾਰ 'ਚ ਬੈਠੇ ਸੀ, ਨਾਲ ਉਧਰੋਂ ਆ ਗਏ ਬੰਦੇ ਤੋਂ ਉਹਨਾਂ ਨੇ
ਸਾਡੀ ਗੱਡੀ ਦੇ ਉੱਤੇ ਵੀ ਜਿਹੜਾ ਫਾਇਰ ਹੋਇਆ ਜੀ।
ਉਹ ਬੰਦੇ ਉਸ ਵੇਲੇ ਫਿਰ ਪੁਲਿਸ ਆਈ, ਫਟਾਫਟ ਲੈ ਗਏ ਤੇ।
ਤੁਹਾਡਾ ਚਲੋ ਰੱਬ ਦਾ ਭਲਾ ਜਿਹੜਾ ਤੁਸੀਂ ਗੁਰਦੁਆਰੇ ਦੇ ਅੰਦਰ ਸੀ, ਤੁਹਾਡੇ ਜਿਹੜੇ ਬੇਟੇ ਦੇ ਅੰਦਰ ਜਿਹੜੀ।
ਮੇਰਾ ਭਤੀਜਾ ਜੀ ਆਲਰੇਡੀ ਕਿਡਨੀ ਪੇਸ਼ੈਂਟ ਹੈ ਜੀ, ਠੀਕ ਜੀ, ਉਹ ਰੋਜ਼ਾਨਾ ਸੇਵਾ ਕਰਨ ਆਉਂਦਾ ਤੇ ਰੋਜ਼ਾਨਾ ਇਕੱਠੇ ਨਿਕਲਦੇ ਆ ਅੰਦਰ ਸੇਵਾ ਕਰਕੇ, ਜੋੜਾ ਘਰ ਸੇਵਾ ਕਰਕੇ ਨੇ। ਉਹਨੇ ਬੂਟ ਪਾਏ, ਇਹ ਮਗਰ ਬੂਟ ਪਾਉਣ ਲੱਗ ਪਿਆ, ਇਹ ਗੱਡੀ ਬੈਠਣ ਲੱਗਾ ਤੇ ਜਾਨੂੰ ਉਹਦੇ ਪਹਿਲਾਂ ਆਲਰੇਡੀ ਪਹਿਲਾਂ ਗੋਲੀ ਚੱਲ ਚੁੱਕੀ ਸੀ। ਫੇਰ ਹੀ ਸੋਚਿਆ ਚੱਲ ਮੈਂ ਫਟਾਫਟ ਆਪਣੀ ਗੱਡੀ।
ਕਿੰਨੀਆਂ ਗੋਲੀਆਂ ਸੀ ਇੱਥੇ ਜਿਹੜੀਆਂ ਇੱਥੇ firing ਹੋਈਆਂ?
ਚਾਰ ਪੰਜ ਤਾਂ ਉਹਦੇ ਲੱਗੀਆਂ ਹੀ ਜੀ ਗੋਲੀਆਂ, ਤਿੰਨ ਤਾਂ ਖੋਲ, ਤਿੰਨ ਚਾਰ ਖੋਲ ਤਾਂ ਬਰਾਮਦ ਹੋਏ ਆ ਨਾ ਪੁਲਿਸ ਨੂੰ।
ਚਾਰ ਪੰਜ ਗੋਲੀ ਮਤਲਬ ਸਿੱਧੀ ਲੱਗੀ ਆ?
ਹਾਂਜੀ, ਮਤਲਬ ਮਰੀਜ਼ ਮਾਰੀਆਂ ਉਹਨਾਂ ਚੜ ਤੋਂ ਹੋ ਗਈ। ਉਦੋਂ ਉਹਦੀ ਗੋਲੀ ਜਿਹੜੀ ਲਾਸਟ ਵਾਲੀ ਗੋਲੀ ਸਾਡੀ ਗੱਡੀ ਜਾਣ ਗਈ।
ਦੇਖੋ, ਗੁਰੂ ਘਰ ਦੇ ਆ ਕੇ ਵੀ ਬਾਹਰ ਲੋਕ ਕੀ ਇਹਦਾ ਮਤਲਬ ਸੇਵ ਨਹੀਂ ਰਹੇ ਗੁਰੂ ਘਰ ਦੇ।
ਪਾਸ਼ ਇਲਾਕਾ ਹੋਵੇ, ਚਾਹੇ ਥਾਣਾ ਲੱਗੇ ਹੋਵੇ, ਚਾਹੇ ਥਾਣੇ ਦੇ ਗੁਆਂਢ ਹੋਣ, ਤੇ ਉਹਦਾ ਕੋਈ ਫਾਇਦਾ ਨਹੀਂ।
ਕਿਸ ਤਰੀਕੇ ਦੇ ਨਾਲ ਸਰ ਤੁਸੀਂ
ਆਪਣੇ ਮੁੰਡੇ ਦੀ ਗੱਡੀ, ਆਪਣੇ ਮੁੰਡੇ ਦੀ ਗੱਡੀ ਹੈ।
ਨਹੀਂ ਨਹੀਂ, ਆਹ ਗੱਡੀ ਲੱਕੀ oberoi ਥਾਰ ਦੇ ਵਿੱਚ ਆਈ ਸੀ?
ਲੱਗੀ ਹੋਇਆ ਥਾਰ ਸੀਗਾ।
ਤੇ ਇਹ ਗੱਡੀ ਕਿਹਦੀ?
ਸਾਡਾ ਭਤੀਜਾ।
ਆ ਤੁਹਾਡੀ ਗੱਡੀ ਭਾਈ, ਤੁਹਾਡੇ ਵੀ ਲੱਗੀ ਸੀ ਕੋਈ?
ਨਹੀਂ, ਮੈਂ ਅੰਦਰ ਸੀਗਾ ਜੋੜੇ ਘਰ ਦੇ ਵਿੱਚ ਤੇ ਅਸੀਂ ਤਾਂ ਜਦੋਂ ਸਾਨੂੰ ਆਵਾਜ਼ ਆਈ ਤੇ ਅਸੀਂ ਤਾਂ ਦੇਖਣ ਆਏ ਕਿ ਕੀ ਹੋ ਗਿਆ, ਵਿਆਹ ਆ ਨਾ ਅੰਦਰ, ਸਾਨੂੰ ਲੱਗਾ ਫਿਰ ਪਟਾਕੇ ਪਟੂਕੇ ਕੋਈ ਚਲਾਉਂਦਾ ਪਿਆ।
ਜੀ।
ਉਹ ਜਦੋਂ ਬਾਅਦ ਚ ਪਤਾ ਲੱਗਾ ਇਦਾਂ ਆ ਤੇ ਫਿਰ ਅਸੀਂ ਤਾਂ ਲੈ ਕੇ ਚਲੇ।
ਕਿੰਨੇ ਮੁੰਡੇ ਸੀ, ਕੋਈ ਪਤਾ ਹੈ?
ਨਹੀਂ, ਸਾਨੂੰ ਨਹੀਂ ਪਤਾ ਇਹਦੇ ਕੋਈ, ਅਸੀਂ ਅੰਦਰ ਸੀਗੇ, ਠੀਕ ਹੈ ਜੀ।
ਅੱਛਾ।
ਤੇ ਜਦੋਂ ਅਸੀਂ ਦੇਖਣ ਲੱਗੇ ਤੇ ਪੁਲਿਸ ਨੂੰ ਫੋਨ ਕੀਤਾ ਤੇ ਨਹੀਂ ਸੀਗੇ ਕੋਈ ਆ ਰਿਹਾ ਨਾ। ਫਿਰ ਅਸੀਂ, ਮੈਂ ਕਿਹਾ ਚੱਲ ਮੈਂ ਆਪਣੀ ਗੱਡੀ 'ਚ ਲੈ ਜਾਂਦਾ ਆ, ਅਸੀਂ ਤਾਂ ਇਹਦਾ ਤੇ ਦੇਖਿਆ ਹੀ ਨਹੀਂ। ਤੇ ਉਸ ਤੋਂ ਬਾਅਦ ਜਦੋਂ ਮੈਂ ਗੱਡੀ ਬਹਿਣ ਲੱਗਾ, ਇੱਕ ਮਿੰਟ, ਹੈਂ, ਨਹੀਂ, ਮੌਕੇ ਤੇ ਨਹੀਂ ਦੇਖਿਆ, ਅਸੀਂ ਅੰਦਰ ਸੀਗੇ।
ਤੇ ਉਹਨੂੰ ਹਾਲਤ ਕਿੱਦਾਂ ਰਹੀ ਲੱਕੀ oberoi ਦੀ?
ਉਹਦਾ ਭਾਈ ਆਉਣ ਦੇ ਭਾਜੀ, ਉਹ ਮੇਰੇ ਹਿਸਾਬ ਨਾਲ ਫਿਨਿਸ਼ ਫਿਨਿਸ਼, ਹਾਂਜੀ, ਸੀਰੀਅਸ।
Serious matter ਹੈ।
ਕਿੰਨੀਆਂ ਗੋਲੀਆਂ ਚ ਕੋਈ ਪਤਾ ਹੀ firing ਹੋਈ ਹੈ ਕੋਈ?
ਅਸੀਂ ਉੱਥੇ ਤਿੰਨ ਰੌਂਦ ਥੱਲੇ ਜ਼ਰੂਰ ਦੇਖੇ ਡਿੱਗੇ ਹੋਏ ਤੇ ਉਹ ਜ਼ਰੂਰ ਦੇਖਿਆ। ਉਸ ਤੋਂ ਬਾਅਦ ਜਦੋਂ ਮੈਂ ਗੱਡੀ ਬਿਠਾਉਣ ਲੱਗਾ, ਮੈਂ ਕਿਹਾ ਜਦੋਂ ਮੈਂ ਆਪਣੀ ਗੱਡੀ ਲੈ ਕੇ ਪੁਲਿਸ ਨੂੰ ਬੁਲਾ ਲਿਆ, ਮੈਂ ਐਂਬੂਲੈਂਸ ਚ ਲੈ ਜਾਂਦੇ ਹਸਪੀਟਲ। ਉਹ ਦੇਖਿਆ ਅੰਦਰ ਕੱਚ ਕੁੱਚ ਸੀਗਾ। ਫੇਰ ਮੈਂ ਦੇਖਿਆ ਆ ਵੀ ਟੁੱਟਾ ਪਿਆ, ਮੋਰੇ ਵੀ ਗੋਲੀ ਨਿਕਲੀ ਪਈ, ਉੱਥੋਂ ਵੀ ਪਾਰ ਹੋਈ ਆ। ਆਹ ਦੇਖੋ, ਮੋਰੇ ਉੱਥੇ ਗੋਲੀ ਪਾਰ ਹੋਈ ਆ।
ਠੀਕ ਆ।
ਕਿੰਨੀ ਕੁ ਫਾਇਰ ਹੋਏ ਤਾਂ ਆਈਡੀਆ?
ਫਾਇਰ ਹੋਏ ਚਾਰ ਪੰਜ ਤਾਂ ਫਾਇਰ ਹੋਏ ਆ।
4-5?
ਚਾਰ ਪੰਜ ਫਾਇਰ ਹੋਏ। ਮੁੰਡੇ ਨਹੀਂ ਆਪਾਂ ਨੂੰ ਪਤਾ, ਅਸੀਂ ਅੰਦਰ ਸੀਗੇ। ਠੀਕ ਹੈ ਜੀ, ਭਾਈ ਦਾ ਰੋਜ਼ ਦਾ ਆਉਣਾ ਜਾਂ ਰੋਜ਼ ਬੁਲਾ ਚਲਾ ਕੇ ਜਿੱਦਾਂ ਜਾਂਦੇ ਹੁੰਦੇ ਸੀਗੇ। ਠੀਕ ਹੈ ਜੀ, ਰੋਜ਼ ਪਾਠ ਕਰਕੇ ਜਾਂਦੇ ਸੀਗੇ।
oberoi ਸਾਹਿਬ, ਤੁਹਾਡਾ ਸਕੇ ਭਤੀਜੇ ਸੀਗੇ?
ਹਾਂ, ਮੇਰਾ ਸਕਾ ਭਤੀਜਾ, ਹਾਂਜੀ।
ਤੇ ਕੀ ਮਾਮਲਾ ਕੀ ਲੱਗ ਰਿਹਾ ਤੁਹਾਨੂੰ?
ਕੁਛ ਨਹੀਂ ਮਾਮਲਾ, ਤੁਹਾਨੂੰ ਸਾਰੇ ਮੀਡੀਆ ਨੂੰ, ਮੇਰੇ ਭਰਾਵਾਂ, ਸਾਰੇ ਭੈਣਾਂ ਨੂੰ ਪਤਾ ਹੀ ਹੈ ਜੋ ਹਾਲਾਤ ਹੈ ਆਪਣੇ ਪੰਜਾਬ ਦੇ ਜਾਂ ਹਿੰਦੁਸਤਾਨ ਦੇ। ਮੇਰਾ ਸਕਾ ਭਤੀਜਾ, ਮੇਰੀ ਭਰਜਾਈ ਦਾ ਇਹ ਹਾਲ ਕੀ ਹੈ ਦੇਖ ਕੇ, ਉਹਦਾ ਜਿਹਦਾ ਜਵਾਨ ਬੱਚਾ ਚਲਾ ਗੁਰਦੁਆਰੇ ਮੱਥਾ ਟੇਕਣ ਗਿਆ, ਦੱਸੋ, ਮੱਥਾ ਟੇਕ ਕੇ ਡੇਲੀ ਰੂਟੀਨ ਨਾਲ ਜਾਂਦਾ, ਅੰਦਰ ਪਾਠ ਕੀਤਾ ਉਹਨੇ, ਪਾਠ ਕਰਕੇ ਬਾਹਰ ਆਇਆ, ਬਾਹਰ ਆ ਕੇ ਗੱਡੀ 'ਚ ਬੈਠਾ, ਐਕਟਿਵਾ ਤੇ ਆਇਆ ਬੰਦਾ, ਦੌੜ ਕੇ ਤੇ ਆ ਕੇ ਗੋਲੀਆਂ ਮਾਰ ਕੇ ਚਲਾ ਗਿਆ।
ਪਰ ਥ੍ਰੈਟ ਸੀਗਾ ਕੋਈ ਪਹਿਲਾਂ ਫੈਮਿਲੀ ਨੂੰ ਜਾਂ ਕਦੇ ਕੋਈ ਧਮਕੀ ਆਈ ਹੋਵੇ?
ਨਹੀਂ, ਕਿੰਨੇ ਗੈਂਗਸਟਰ ਹੈਗੇ ਆ, ਪੋਲੀਟੀਕਲ ਬੰਦਾ ਹੈ, ਰਾਜਨੀਤੀ ਹੈਗਾ, ਸਿਆਣਾ ਹੈ, ਗੁਰੂ ਘਰ ਨਾਲ ਜੁੜਿਆ ਹੈ, ਕੋਈ ਕਿਸੇ ਨਾਲ ਧੱਕਾ ਨਹੀਂ ਕੀਤਾ ਅੱਜ ਤੱਕ ਕਿਸੇ ਨਾਲ ਨਹੀਂ। ਤੇ ਕਾਫੀ ਜਿਹੜਾ ਕੋਈ ਚੰਗਾ ਕੰਮ ਕਰਦਾ ਉਹਨੂੰ ਥ੍ਰੈਟ ਆਉਂਦੀ ਹੁੰਦੀ ਹੈ, ਜੋ ਦੇਖਿਆ ਮੈਂ।
ਕਹਿੰਦੇ ਕੋਈ ਪ੍ਰਧਾਨਗੀ ਨੂੰ ਲੈ ਕੇ ਕੋਈ ਚੱਕਰ?
ਹਾਂਜੀ। ਹਾਂ, ਗਿਆ ਸੀ। ਦੇਖੋ, ਪੋਲੀਟੀਕਲ ਬੰਦੇ ਸਾਰੇ ਜਾਂਦੇ ਨੇ, ਕਿਸੇ ਦੇ ਪਤਾ ਨਹੀਂ ਸਕੂਲ ਦੀ ਕਿ ਕਾਲਜ ਦੀ ਪ੍ਰਧਾਨਗੀ ਹੋਣੀ, ਉੱਥੇ ਗਿਆ ਸੀਗਾ, ਮਦਦ ਕੀਤੀ। ਨੈਚੁਰਲੀ ਸਾਰੇ ਜਿਹੜੇ ਪੋਲੀਟੀਕਲ ਬੰਦੇ ਜਾਂਦੇ ਆ, ਕਿਸੇ ਨਾ ਕਿਸੇ ਸਪੋਰਟ ਤੇ ਜਾਂਦੇ ਆ। ਸਾਡੇ ਐਮਐਲਏ ਵੀ ਜਾਂਦੇ ਆ, ਸਾਰੇ ਜਾਂਦੇ ਨੇ, ਹੈਨਾ। ਤੇ ਸਪੋਰਟ ਕਰਨ ਦਾ ਮਤਲਬ ਇਹ ਨਹੀਂ ਵੀ ਆ ਕੇ ਚਲੋ ਵੀ ਉਹਨੂੰ ਜਾ ਕੇ ਇੱਦਾਂ ਇੱਦਾਂ ਦਾ ਉਹ ਹੱਥ ਨਾਲ ਕੋਈ ਲੜਾਈ ਹੋਵੇ, ਕੁਛ ਹੋਵੇ, ਬਹੁਤ ਬਹੁਤ ਮਾੜਾ
ਦੱਸਿਆ ਜਾ ਰਿਹਾ ਕਿ ਵਿਵਾਦ ਵੀ ਹੋਇਆ, ਉਸ ਤੋਂ ਬਾਅਦ ਪੋਸਟਾਂ ਵੀ ਪਈਆਂ ਉਸ ਵਿੱਚ।
ਨਹੀਂ, ਉਹਨੇ ਬੰਦੇ ਨੇ ਥ੍ਰੈਟ ਕੀਤਾ ਉਹਨੇ ਸ਼ਰੇਆਮ।
ਕੌਣ ਸੀ?
ਪਤਾ ਨਹੀਂ ਕੌਣ, ਮੈਨੂੰ ਹੁਣੇ ਅੰਦਰ ਦੱਸ ਰਹੇ ਸੀਗੇ, ਮੈਂ ਬੈਠਾ ਜੀ ਅੰਦਰ ਤੇ ਬਿਆਨ ਲੈ ਰਹੇ ਸੀ ਮੇਰੇ ਦੂਜੇ ਭਤੀਜੇ ਦੇ, ਤੇ ਉਹ ਦੱਸ ਰਹੇ ਸੀ ਕਿਤੇ ਉਹਨਾਂ ਦੀ ਰਿਕਾਰਡਿੰਗ ਵੀ, ਉਹਨੇ ਗਾਲਾਂ ਗੂਲਾਂ ਕੱਢੀਆਂ ਉਹਨੂੰ ਕਾਫੀ।
ਹਾਂਜੀ।
ਉਹਨੂੰ ਕੋਈ ਹਾਲ ਹੀ ਰੂਲ ਐਂਡ ਰੈਗੂਲੇਸ਼ਨ ਹੈ ਨਹੀਂ ਭਾਜੀ। ਬਦ ਕਿਸਮ ਦੀ ਆ, ਸਾਡਾ ਮੁਲਕ ਆਜ਼ਾਦ ਹੋ ਗਿਆ। ਜੇ ਕੋਈ ਲੀਡਰ, ਮੈਂ ਉਹਨੂੰ ਕਰਪਟ ਲੀਡਰ ਜਾਂ ਕ੍ਰਿਮੀਨਲ ਪੀਟਰ ਜੇ ਆਪਣੇ ਪਿਓ ਦਾ ਹੈਗਾ ਨਾ, ਮੇਰੀ ਇਹਨੂੰ ਆਵਾਜ਼ ਨਹੀਂ ਸੁਣ ਲਵੇ, ਸ਼ਰਮ ਆਉਂਦੀ। ਮੈਂ ਵੀ 20 ਸਾਲ ਭਾਜੀ ਦੇਖ ਰਿਹਾ, ਕੈਂਸਰ ਕੌਂਸਲ ਰਿਹਾ ਵਾਂ। ਮਿਸਿਸ ਮੇਰੀ ਡਿਪਟੀ ਮੇਰੇ ਹੀ ਹੈ। ਮੈਂ ਗਨਮੈਨ ਨਹੀਂ ਲਿਆ। ਗਨਮੈਨ ਸਿਰਫ ਉਹ ਹੀ ਲੈਂਦੇ ਜਿਹੜੇ ਕਰਪਟ ਹੈਗੇ ਨੇ, ਕਰੈਕਟਰ ਲੈਸ ਹੈਗੇ ਹੁੰਦੇ। ਕਿਸ ਚੀਜ਼ ਦੀ ਗਨਮੈਨ? ਜਦੋਂ ਅਸੀਂ ਪਬਲਿਕ ਇੱਦਾਂ ਹੀ ਜਾਂਦੇ ਹਾਂ, ਹਰ ਜਗ੍ਹਾ ਲੋਕਾਂ ਜਾਂਦੇ ਹਾਂ, ਚੰਗੇ ਕੰਮ ਕਰੋ।
ਠੀਕ।
ਅੱਛਾ, ਪਰਿਵਾਰ ਦੇ ਵਿੱਚ, ਪਰਿਵਾਰ 'ਚ ਬੱਚੇ ਕਿੰਨੇ ਨੇ?
ਛੋਟੇ ਬੱਚੇ ਆ ਵਿਚਾਰੇ, ਛੋਟੇ ਬੱਚੇ, 17 18 ਸਾਲ ਦੀ ਹੋਣੀ ਲੜਕੀ ਹੈਗੀ, ਬੇਟਾ ਹੈਗਾ ਨਾ।
ਬੱਚੇ?
ਮਾੜਾ ਬਦ ਕਿਸਮੀ ਸਾਡਾ ਮੁਲਕ ਆਜ਼ਾਦ ਹੋਇਆ, ਲੱਖਾਂ ਕੁਰਬਾਨੀਆਂ ਦੇ ਕੇ ਅਸੀਂ ਆਜ਼ਾਦੀ ਲਿੱਤੀ, ਪਰ ਇਹ ਆਜ਼ਾਦੀ ਨਾਲੋਂ ਅੰਗਰੇਜ਼ ਚੰਗੇ ਸੀਗੇ, ਜਿਹੜੇ ਇਹ ਸਾਰੇ ਜਵਾਨ ਬੱਚੇ ਆਪਣੇ ਬੱਚੇ ਬੱਚਿਆਂ ਨੂੰ ਬਾਹਰ ਭੇਜ ਰਹੇ, ਆਪਣੇ ਘਰ ਬਾਹਰ ਵੇਚ ਕੇ। ਇਹ ਆਜ਼ਾਦੀ ਹੈ? ਟਿਕਟ ਦੇਣ ਲੱਗਿਆ ਦੇਖਦੇ ਨਹੀਂ ਐਮਐਲਏ ਟਿਕਟ ਕਿਹਨੂੰ ਦੇਣੇ ਪਿਆ, ਐਮਪੀ ਦੀ ਟਿਕਟ ਕਿਹਨੂੰ ਦੇਣੇ ਪਿਆ, ਕੌਂਸਲ ਦੀ ਕਿਹਨੂੰ ਦੇਣੇ ਆ। ਉਹਦਾ ਕਰੈਕਟਰ ਦੇਖੋ, ਪਿਛੋਕੜ। ਲੋਕਾਂ ਦੀਆਂ ਧੀ, ਮੈਂ ਵੀ ਕੌਂਸਲ ਆ, ਲੋਕਾਂ ਦੀਆਂ ਧੀਆਂ ਭੈਣਾਂ ਉਹਨਾਂ ਦੇ ਘਰ ਜਾਣਾ ਹੁੰਦਾ, ਸਭ ਕੁਝ ਹੁੰਦਾ। ਇੱਕ ਪਾਰਲੀਮੈਂਟ ਦੇ ਵਿੱਚ ਕੋਈ ਤਕਰੀਬਨ ਮੈਂ ਸੁਣਿਆ ਸੀ ਕਿ ਸੰਸਦ ਕਹਿ ਰਹੀ ਸੀਗੀ ਨੀਅਰ ਅਬਾਊਟ 77 ਕੇ 75 ਕਿੰਨੇ ਪਰਸੈਂਟ ਕ੍ਰਿਮੀਨਲ ਉੱਥੇ ਬੈਠੇ ਪਾਰਲੀਮੈਂਟ 'ਚ। ਇੱਕ ਮੁਲਕ ਦਾ ਇਹੀ ਹਾਲ ਹੋਣਾ। ਮੇਰਾ ਬਾਤ ਚੱਲੇ, ਮੈਂ ਕਹਿੰਦਾ ਅਰਬ ਕੰਟਰੀ ਵਰਗੇ ਰੂਲ ਹੋਣ ਜੇ 10 10 4-4 ਸਾਲ ਦੀਆਂ ਬੱਚੀਆਂ ਦੇ ਰੇਪ ਹੋ ਜਾਂਦੇ ਨੇ, ਹੈਂ, 4 ਦਿਨ ਅਖਬਾਰਾਂ ਛਪੀਆਂ। ਹਰਾਮ ਜਦੇ ਉਹਨਾਂ ਨੂੰ ਪੁੱਛੋ ਜਿਨ੍ਹਾਂ ਦੀ ਧੀ ਨਾਲ ਕੋਈ ਮਾੜਾ ਹੁੰਦਾ, ਜਿਨ੍ਹਾਂ ਦਾ ਬੱਚਾ ਚਲਾ ਜਾਂਦਾ। ਸ਼ਰਮ ਆਉਣੀ ਚਾਹੀਦੀ ਇਹੋ ਜਿਹੀ। ਮੈਂ ਇਹਨੂੰ ਆਜ਼ਾਦੀ ਨਹੀਂ ਦਿੰਦਾ। ਇਹ ਤਾਂ ਬੱਤਰ ਸੱਚੇ ਪਾਤਸ਼ਾਹ ਅਰਦਾਸ ਕਰਦਾ ਕਿ ਉਹੀ ਜਿਹੜੇ ਆਪਣੇ ਅੰਗਰੇਜ਼ ਇੱਥੇ ਆ ਕੇ ਰਾਜ ਕਰਨ, ਇਹਨਾਂ ਨੂੰ ਅਕਲ ਸਿਖਾਉਣ। ਜਿਨ੍ਹਾਂ ਜਿਨ੍ਹਾਂ ਨੂੰ ਅਸੀਂ ਕੱਢਿਆ ਇੱਥੋਂ, ਅੱਜ ਉਹਨਾਂ ਕੋਲ ਜਾ ਕੇ ਨੌਕਰੀਆਂ ਕਰਦੇ ਆ।
ਠੀਕ, ਇੱਕ ਮਿੰਟ।
ਅਸੀਂ ਅੰਦਰ ਹੀ ਹੁੰਦੇ ਹਾਂ। ਅੱਛਾ ਜੀ। ਅਸੀਂ ਅੰਦਰ ਸੀਗੇ ਤੇ ਅੰਦਰੋਂ ਜਦੋਂ ਬਾਹਰ ਦੇਖਿਆ ਕਿ ਆਵਾਜ਼ ਆਈ ਆ ਅੰਦਰ ਹੀ, ਤੇ ਜਿੱਦਾਂ ਆਨੰਦ ਕਾਰਜ ਚੱਲਦੇ ਪਏ, ਸਾਨੂੰ ਲੱਗਾ ਸ਼ਾਇਦ ਕੋਈ ਪਟਾਕੇ ਪਟੂਕੇ ਚਲਾ ਰਿਹਾ ਆ। ਤੇ ਬਾਅਦ ਚ 1-2 ਮਿੰਟ ਬਾਅਦ ਜਦੋਂ ਰੌਲਾ ਪਿਆ ਕਿ ਹਾਂਜੀ ਜੀ, ਕੋਈ ਸ਼ੋਰਟ ਕਰ ਗਿਆ ਹੈ ਨਾ ਤੇ ਕੋਈ ਗੋਲੀ ਮਾਰ ਗਿਆ, ਤਾਂ ਅਸੀਂ ਆਏ ਆ ਇੱਥੇ, ਦੇਖਿਆ ਆ ਕੇ ਤੇ ਭਾਈ ਨੂੰ ਦੇਖਿਆ ਤੇ ਭਾਈ ਦਾ ਪਤਾ ਸੀਗਾ ਕਿ ਭਾਈ ਡੇਲੀ ਹੁੰਦੇ ਸੀਗੇ ਤੇ ਕੱਢਣ ਦੀ ਕੋਸ਼ਿਸ਼ ਕੀਤੀ ਆ, ਟਰਾਈ ਵੀ ਕੀਤੀ ਆ। ਚਲੋ ਮੈਂ ਸੋਚਿਆ ਕਿ ਮੈਂ ਆਹ ਗੱਡੀ ਮੇਰੀ ਆ ਤੇ ਮੈਂ ਕਿਹਾ ਚਲੋ ਇੱਥੇ ਨੇੜੇ ਹਸਪੀਟਲ ਲੈ ਜਾਂਦੇ ਆ, ਜਾਨ ਪਹਿਲਾਂ ਜ਼ਰੂਰੀ ਹੈ ਜੀ, ਠੀਕ ਹੈ ਨੀ? ਪੁਲਿਸ ਬਾਅਦ ਚ ਆਉਣੀ, ਪਹਿਲਾਂ ਆਉਣੀ, ਬਾਅਦ ਦੀ ਗੱਲ ਆ। ਤੇ ਅਸੀਂ ਗੱਡੀ ਦੇਖਿਆ, ਉਹਦੇ ਬਾਅਦ ਦੇਖਿਆ ਕਿ ਮੇਰੇ ਇੱਥੇ ਆ ਗੱਡੀ ਪਈ ਆ, ਇੱਧਰੋਂ ਕ੍ਰੋਸ ਹੋਈ ਪਈ ਆ ਗੱਡੀ। ਤੇ ਬਸ।
ਕਿੰਨੇ ਕਿੰਨੇ ਕੁ ਫਾਇਰ ਹੋਏ?
ਅਸੀਂ ਅੰਦਰ ਸੀਗੇ ਜੀ, ਅਸੀਂ ਬਾਹਰ ਨਹੀਂ ਸੀਗੇ, ਬਟ ਜਿੱਦਾਂ ਪਟਾਕੇ ਦੀ ਆਵਾਜ਼ ਆਈ, ਦੇਖੇ ਚਾਰ ਪੰਜ ਸ਼ਾਇਦ ਸੀਗੇ ਬਟ ਇਹ ਆਪਾਂ ਨੂੰ ਕੋਈ ਏਦਾਂ
ਕਿਸ ਤਰ੍ਹਾਂ ਦੀ ਹਾਲਤ ਤੇ ਹੁਣ ਉਹਨਾਂ ਦੇ?
ਉਦੋਂ ਤਾਂ ਨਹੀਂ ਸੀਗੇ, ਕੋਈ ਹੋਸ਼ ਨਹੀਂ ਸੀ।
ਕੌਣ ਲੋਕ ਸਨ, ਦੇਖੇ ਕੋਈ?
ਨਹੀਂ, ਅਸੀਂ ਤੁਹਾਨੂੰ ਦੱਸ ਰਹੇ ਹਾਂ, ਮੈਂ ਰਿਪੀਟ ਕਰ ਰਿਹਾ ਕਿ ਅਸੀਂ ਅੰਦਰ ਸੀਗੇ।
ਅੰਦਰ ਸੀ।
ਹਾਂਜੀ।
ਹੋ ਕੇ ਬਾਹਰ ਨਿਕਲਿਆ ਆ, ਠੀਕ ਹੈ, ਉਹ ਗੱਡੀ 'ਚ ਬਹਿਣ ਲੱਗਾ ਆ, ਉਹਦੇ ਤੇ ਐਕਟਿਵਾ ਸਵਾਰ ਬੰਦੇ ਆਏ ਨੇ, ਉਹਨਾਂ ਨੇ ਲੋਹੇ ਦੀ ਬੁੱਕਲ ਮਾਰੀ ਸੀਗੀ, ਉਹ ਗੋਲੀਆਂ ਮਾਰ ਗਏ ਨੇ। ਹੁਣ ਬੰਦਾ ਕਹਿੰਦਾ ਠੰਡ ਆ, ਹੁਣ ਲੋਹੇ ਦੀ ਬੁੱਕਲ ਮਾਰ ਕੇ ਕੋਈ ਬੰਦਾ ਗੋਲੀ ਮਾਰ ਜਾਂਦਾ ਆ, ਠੀਕ ਹੈ। ਬਾਕੀ ਮੇਰਾ ਖਿਆਲ ਹੈ ਕਿ ਜਿੱਦਾਂ ਪੁਲਿਸ ਆਫੀਸਰ ਆਏ ਨੇ, ਉਹ ਕਹਿੰਦੇ ਅਸੀਂ ਜੋ ਕਿ ਇਹ ਜਲਦ ਜੋ CCTV footage ਜੋ ਕੱਢੀਆਂ ਨੇ ਤੇ ਉਹਦੇ ਨਾਲ ਅਸੀਂ ਜਲਦ ਤੋਂ ਜਲਦ ਜਿਹੜੇ ਇਹ ਬੰਦੇ ਅਸੀਂ ਫੜ ਲਵਾਂਗੇ।
ਠੀਕ ਹੈ,
ਧੰਨਵਾਦ।
ਅਸੀਂ ਆ ਗਏ ਇੱਥੇ ਦੇਖਣ ਲਈ ਤਾਂ ਇੱਥੇ ਆ ਕੇ ਪਤਾ ਲੱਗਾ ਸਾਡੇ ਹੀ ਪਾਰਟੀ ਦਾ ਸਾਡੇ ਹੀ ਸਾਥੀ।
ਜੀ। ਕਿਸ ਪਾਰਟੀ ਦਾ ਸੀਗਾ?
ਹਾਂਜੀ?
ਕਿਸ ਪਾਰਟੀ ਦਾ ਸੀਗਾ?
ਆਮ ਆਦਮੀ ਪਾਰਟੀ ਦਾ, ਸਾਡੇ ਹੀ ਪਾਰਟੀ ਦਾ ਸਾਡਾ ਸਾਥੀ, ਜਿਹਦੀ ਵਾਈਫ ਨੇ ਪਿੱਛੇ ਇਲੈਕਸ਼ਨ ਵੀ ਲੜੀ ਸੀ ਗੁਰਤੇਗ ਬਹਾਦਰ ਵਾਰਡ ਤੋਂ, ਉਹਨਾਂ ਨੂੰ ਗੋਲੀਆਂ ਲੱਗੀਆਂ। ਸਾਡੇ ਇੱਕ ਚਸ਼ਮਦੀਦ ਜਿਹੜੇ ਸੀਗੇ, ਮੇਰੇ ਬਹੁਤ ਅੱਛੇ ਦੋਸਤ ਨੇ ਜਸਵਿੰਦਰ ਸਿੰਘ ਐਡਵੋਕੇਟ, ਉਹਨਾਂ ਨੇ ਮੌਕੇ ਤੇ ਲੋਕਾਂ ਮੁੰਡਿਆਂ ਨੂੰ ਭੱਜਦੇ ਵੀ ਦੇਖਿਆ ਤੇ ਉਹਨਾਂ ਨੇ ਹੀ ਪੁਲਿਸ ਨੂੰ ਬੁਲਾਇਆ ਤੇ ਉਹਨਾਂ ਨੇ ਹੀ ਐਂਬੂਲੈਂਸ ਪਾ ਕੇ ਭੇਜਿਆ ਮੁੰਡੇ ਨੂੰ।
ਤੇ ਉਹਨਾਂ ਦੇ ਫੈਮਿਲੀ ਠੀਕ ਨੇ ਇਸ ਟਾਈਮ?
ਫੈਮਿਲੀ ਠੀਕ ਆ, ਪਰ ਉਹ ਇੱਥੇ ਉਹ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਸੀਗੇ ਉਦੋਂ, ਪਰ ਦੇਖੋ ਠੀਕ ਆ ਵਿਚਾਰੇ ਜਦੋਂ।
ਲੱਕੀ oberoi ਦੀ ਇਸ ਟਾਈਮ ਕੰਡੀਸ਼ਨ ਕੀ ਆ?
ਮੈਨੂੰ ਇਹਦੇ ਬਾਰੇ ਪਤਾ ਨਹੀਂ ਹੈ, ਪਰ ਕਹਿੰਦੇ ਉਹ ਜੋ ਉਹਨੇ ਐਡਵੋਕੇਟ ਸਾਹਿਬ ਨੇ ਦੱਸਿਆ, ਉਹ ਕਹਿੰਦੇ ਵੀ ਬਹੁਤ ਹੀ ਅੱਛੀ ਪੋਜੀਸ਼ਨ ਨਹੀਂ ਸੀ।
ਮਤਲਬ ਠੀਕ ਨਹੀਂ ਹੈ।
ਤੇ ਬਹੁਤ ਹੀ ਮਾੜੀ ਗੱਲ ਹੋਈ, ਬੜੀ ਮਾੜੀ ਮੰਦਭਾਗੀ।
ਕਿਉਂਕਿ ਇਹ ਦਿਨ ਚੜਿਆ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ, ਕਿਵੇਂ ਦੇਖਦੇ ਹੋ ਇਹਨੂੰ?
ਬਹੁਤ ਮਾੜੀ ਗੱਲ ਹੈ ਜੀ, ਇਹ ਤਾਂ ਗੋਲੀ ਤਾਂ ਕਦੀ ਵੀ।
ਲਾਅ ਐਂਡ ਆਰਡਰ ਨੂੰ ਕਿੱਦਾਂ ਦੇਖਦੇ ਹੋ ਤੁਸੀਂ? ਲਾਅ ਐਂਡ ਆਰਡਰ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਆਰਡਰ ਕੋਈ ਕਮੀ ਹੈ ਤਾਂ ਹੀ ਇਹ ਕੰਮ ਹੋਇਆ।
ਤੁਸੀਂ ਮੰਨਦੇ ਹੋ ਆਪਣੀ ਸਰਕਾਰ ਦੇ ਵਿੱਚ ਕਮੀ ਕਿੱਥੇ ਨਾ ਕਿਤੇ ਹੈਗੀ ਹੈ?
ਕਮੀ ਹੈ ਹੀ ਹੈ ਤਾਂ ਲਾਅ ਐਂਡ ਦੇਖੋ, ਗੋਲੀ ਚੱਲਣਾ ਕੋਈ ਚੰਗਾ ਸ਼ੁਭ ਸੰਕੇਤ ਥੋੜੀ ਹੈ। ਜੋ ਕਮੀ ਹੁੰਦੀ ਤਾਂ ਹੀ ਚੱਲਦਾ, ਪਰ ਜੇ ਦੂਜੇ ਬੰਨੇ ਆਇਆ ਜਾਵੇ ਤਾਂ ਹਾਂ, ਜੇ ਇਹਦੀ ਪੈਰਵਾਈ ਬਾਅਦ 'ਚ ਪੁਲਿਸ ਨਾ ਕਰੇ ਤਾਂ ਫਿਰ ਹੋਰ ਵੀ ਮਾੜੀ ਗੱਲ ਆ। ਇਹਦਾ ਕੁਇਕ ਐਕਸ਼ਨ ਹੋਣਾ ਚਾਹੀਦਾ, ਬੰਦਿਆਂ ਨੂੰ ਟ੍ਰੇਸ ਕਰਕੇ ਫੜਨਾ ਚਾਹੀਦਾ।
ਸਰ, ਜੋ ਗੋਲੀਆਂ ਦਾ ਮਾਮਲਾ ਤੁਹਾਡੇ ਹਸਪੀਟਲ ਦੇ ਵਿੱਚ ਹੈ।
ਹਾਂਜੀ, ਸਾਡੇ ਕੋਲ ਸਵੇਰੇ ਜਿਹੜੇ ਆ ਸਤਵਿੰਦਰਪਾਲ ਸਿੰਘ ਜੋਗੀ ਜੀ, ਜਿਹੜੇ ਸ਼੍ਰੀ ਰਾਮ ਸੁਪਰ ਸਪੈਸ਼ਲਿਟੀ ਹਸਪੀਟਲ ਦੇ ਵਿੱਚ ਸਵੇਰੇ ਲਾਏ ਗਏ ਸੀ, ਉਹਨਾਂ ਦੇ ਜਿਹੜੇ ਆ 7, 8 ਤੇ 9 ਰਾਉਂਡ ਜਿਹੜੇ ਆ ਫਾਇਰ ਹੋਏ ਆ। ਉਹਨਾਂ ਦੇ ਵਿੱਚ 5 ਤੇ 6 ਰਾਉਂਡ ਜਿਹੜੇ ਆ ਛਾਤੀ ਦੇ ਵਿੱਚ ਹੈ ਤੇ 2 ਰਾਉਂਡ ਜਿਹੜੇ ਆ ਉਹਨਾਂ ਦੇ ਛਾਤੀ ਦੀ ਵਾਲ ਨੂੰ ਟੱਚ ਕਰਕੇ ਨਿਕਲ ਗਏ ਆ। ਇੱਕ ਰਾਉਂਡ ਫਾਇਰ ਜਿਹੜਾ ਹੈ ਉਹਨਾਂ ਦੀ ਠੋਡੀ ਤੋਂ ਨਿਕਲਿਆ ਆ, ਠੀਕ ਹੈ। ਜਦ ਸਾਡੇ ਕੋਲ ਮਰੀਜ਼ ਨੂੰ ਲੈ ਕੇ ਆਏ ਸੀ, ਉਸ ਟਾਈਮ ਜਿਹੜਾ ਹੈ ਉਹਨਾਂ ਦੇ ਅੱਖਾਂ ਦੀ ਪੁਤਲੀਆਂ ਫੈਲੀਆਂ ਹੋਈਆਂ ਸੀ, BP ਅਨਰਿਕਾਰਡੇਬਲ ਸੀ ਔਰ ਪੇਸ਼ੈਂਟ ਜਿਹੜਾ ਅਨਕੌਂਸ਼ੀਅਸ ਸੀ। ਆ ਕੇ ਜਿਹੜਾ ਹੈ ਅਸੀਂ ਕੋਸ਼ਿਸ਼ ਕੀਤੀ ਹੈ, ਪਰ ਜਿਹੜਾ ਮਰੀਜ਼ ਨੂੰ ਬਚਾ ਨਹੀਂ ਸਕੇ।
ਜੀ, ਟੋਟਲ ਕਿੰਨੀਆਂ ਗੋਲੀਆਂ ਉਸਦੇ ਸਰੀਰ ਤੇ?
ਤਕਰੀਬਨ 8 ਤੇ 9 ਰਾਉਂਡ ਫਾਇਰ।
ਓਕੇ, ਕਿਹੜੇ ਲੱਗੇ ਹੋਏ ਆ?
ਹਾਂ।
ਜਦੋਂ ਤੁਹਾਡੇ ਕੋਲ ਲੈ ਕੇ ਆਏ ਸੀ ਉਦੋਂ ਸਾਹ ਚੱਲ ਰਹੇ ਸੀ?
ਉਸ ਟਾਈਮ ਜਦ ਲੈ ਕੇ ਆਏ ਸੀ ਤਾਂ ਪੇਸ਼ੈਂਟ ਅਨਕੌਂਸ਼ੀਅਸ ਸੀ, ਜਿਹੜਾ ਹੈ ਸਾਹ ਨਹੀਂ ਲੈ ਰਿਹਾ ਸੀ।
ਜੀ।
ਅਸੀਂ ਆ ਕੇ ਫਟਾਫਟ ਉਹਨਾਂ ਨੂੰ ਜਿਹੜਾ ਇੰਟੂਬੇਟ ਕੀਤਾ ਆ, ਜਿਹੜਾ ਵੈਂਟੀਲੇਟਰ ਤੇ ਪਾਇਆ ਆ, CPR ਕੀਤਾ ਆ, ਪਰ ਪੇਸ਼ੈਂਟ ਜਿਹੜਾ ਆ ਬਚ
ਠੀਕ ਹੈ।
ਭਲਾ ਵਰਤਿਆ ਸਾਡਾ ਤੇ ਮਨ ਬੜਾ ਦੁਖੀ ਹੈ। ਸਾਰੇ ਜਨਤਾ ਦਾ, ਸਾਰੇ ਲੋਕਾਂ ਦਾ ਭਲਾ ਸੋਚਦੇ ਸੀ ਤੇ ਮੈਂ ਤਾਂ ਅਰਦਾਸ ਕਰਦਾ ਜੀ ਬਾਦਸ਼ਾਹ ਦਾ ਰੱਬ ਆ ਉਹਨੂੰ ਬਚਾ ਲੈ, ਇੱਦਾਂ ਦੇ ਬੰਦੇ ਬਾਰ-ਬਾਰ ਨਹੀਂ ਦੁਨੀਆ ਤੇ।
ਕਿਹੜੀ ਪਾਰਟੀ ਤੋਂ ਬਿਲੋਂਗ ਕਰਦੇ ਸੀਗੇ?
ਇਹ ਆਮ ਆਦਮੀ ਪਾਰਟੀ ਨਾਲ ਬਿਲੋਂਗ ਕਰਦੇ।
ਸਰ, ਕਿੰਨੀਆਂ ਗੋਲੀਆਂ ਲੱਗੀਆਂ ਕੋਈ?
ਆਮ ਪਾਰਟੀ ਦੇ ਗੋਲੀਆਂ ਤੇ 6 ਗੋਲੀਆਂ ਕਹਿੰਦੇ ਲੱਗੀਆਂ ਜੀ।
6 ਗੋਲੀਆਂ ਲੱਗੀਆਂ।
ਪਾਰਟੀ ਕਿਸ ਆਧਾਰ ਤੇ ਸੀਗੇ ਜੀ ਇਹ?
ਹਾਂਜੀ।
ਆਮ ਆਦਮੀ ਪਾਰਟੀ ਦੇ ਵਿੱਚ ਕਿਹੜੇ ਆਧਾਰ ਤੇ ਸੀਗੇ ਜੀ ਇਹ?
ਆਮ ਆਦਮੀ ਪਾਰਟੀ ਸੋਸ਼ਲ ਵਰਕਰ ਹੀ ਸੀਗੇ।
ਸੋਸ਼ਲ ਵਰਕਰ ਸੀਗੇ।
ਸੋਸ਼ਲ ਵਰਕਰ ਸੀ।
ਜੇ ਆਮ ਆਦਮੀ ਸਰਕਾਰ ਦੇ ਬੰਦੇ ਹੀ ਨਹੀਂ ਸੇਫ ਹੋਣਗੇ ਤੇ ਆਪ ਲੋਕ ਕਿੱਥੇ ਸੇਫ ਹੋਣਗੇ ਜੀ?
ਹਾਂਜੀ, ਜੇ ਸਰਕਾਰ ਦੇ ਬੰਦੇ ਦੇਖੋ ਇਦਾਂ ਜ਼ੁਲਮ ਹੋ ਰਿਹਾ ਤੇ ਬੜੀ ਮਾੜੀ ਗੱਲ ਹੈ।
ਕਿੱਦਾਂ ਦੇਖਦੇ ਹੋ ਲੋਇਨ ਆਫ ਆਰਡਰ ਦੇ ਜਿਹੜੇ ਆ, ਲਗਾਤਾਰ ਧੱਜੀਆਂ ਉੱਡਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ?
ਬਹੁਤ ਮਾੜੇ ਹਾਲਾਤ ਹੋ ਰਹੇ ਜੀ, ਰੋਜ਼ ਹੀ ਕੋਈ ਨਾ ਕੋਈ ਮਾੜੀ ਖਬਰ ਸੁਣ ਕੇ ਤੇ ਬਹੁਤ ਮਾੜਾ ਮਨ ਖਰਾਬ ਹੁੰਦਾ ਹੈ।
ਹੁਣ ਲੋਕਾਂ ਜਿਹੜਾ ਕਿ ਆਮ ਲੋਕ ਹੈ, ਕਿਸ ਤਰ੍ਹਾਂ ਆਪਣੇ ਘਰੋਂ ਬਾਹਰ ਜਾਣਗੇ? ਹਾਲੇ ਦਿਨ ਵੀ ਕੁਝ ਟਾਈਮ ਵੀ ਕੁਝ ਨਹੀਂ ਹੋਇਆ।
ਥੋੜਾ ਪਿੱਛੇ ਹੋ ਜਾ ਥੋੜਾ ਜਿਹਾ।
ਰਣਜੀਤ ਜੀ ਜ਼ਰਾ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਉਂਦਾ ਸੀਗਾ ਜੀ, ਮੱਥਾ ਟੇਕ ਕੇ ਜਾ ਰਿਹਾ ਸੀਗਾ ਤੇ ਸਾਨੂੰ 8 ਵਜੇ ਦੇ ਲਗਭਗ ਕਰੀਬ ਪਤਾ ਲੱਗਾ ਕਿ ਆਲਰੇਡੀ ਦੋ ਬੰਦੇ ਆਏ ਔਰ ਇਹਦੇ ਆਪ firing ਕਰ ਜੀ। ਤੋਂ ਫਸਟ ਏਡ ਦਿੱਤੀ ਇਮੀਡੀਏਟਲੀ, ਅਸੀਂ ਹਸਪੀਟਲ ਟ੍ਰੀਟਮੈਂਟ ਲੈ ਕੇ ਗਏ ਹਾਂ ਜੀ, ਤੇ ਅੰਡਰ ਟ੍ਰੀਟਮੈਂਟ ਚੱਲ ਰਿਹਾ।
ਤੇ ਕਿੰਨੇ ਫਾਇਰ ਹੋਏ, ਕੁਝ ਪਤਾ ਚੱਲਿਆ? ਕਿਹਦੇ ਤੇ ਸਵਾਰ ਹੋ ਕੇ ਆਏ ਸਨ ਉਹ?
ਸਕੂਟਰੀ ਐਕਟਿਵਾ ਸੀਗੀ ਵਾਈਟ ਕਲਰ, ਤੇ ਸਵਾਰ ਹੋ ਕੇ ਆਏ ਆ।
ਕਿੰਨੇ ਲੋਕ ਸਨ?
ਦੋ ਲੋਕ ਸਨ।
ਕੋਈ CCTV ਸਾਹਮਣੇ ਆਈ?
ਹਾਲੀ ਕਰ ਰਹੇ ਸਾਰਾ।
ਤੇ ਕਿਸ ਤਰ੍ਹਾਂ ਜਾਨ ਬਚ ਗਈ ਉਹਦੀ?
ਹਾਲੀ ਅੰਡਰ ਟ੍ਰੀਟਮੈਂਟ ਚੱਲ ਰਿਹਾ ਜੀ।
ਕਿਸ ਜਗ੍ਹਾ ਦੇ ਵਿੱਚ ਲੈ ਕੇ ਗਏ, ਕਿੱਥੇ ਇਲਾਜ ਚੱਲ ਰਿਹਾ ਉਹਨਾਂ ਦਾ?
ਸ਼੍ਰੀਮਾਨ ਹਸਪੀਟਲ ਚੱਲ ਰਿਹਾ। Thank you brother. ਬਾਕੀ ਮੌਕੇ ਤੇ ਪਹੁੰਚ ਗਏ ਹਾਂ, ਹਸਪੀਟਲ ਲੈ ਕੇ ਗਏ ਹਾਂ, ਹਾਲੀ ਅੰਡਰ ਟ੍ਰੀਟਮੈਂਟ ਚੱਲ ਰਿਹਾ।
ਨਹੀਂ, ਸਾਡੇ ਕੋਲ ਕੋਈ ਇੱਦਾਂ ਦੀ ਕੋਈ ਲਿਖਤੀ ਪਰਚੀ ਵੀ ਨਹੀਂ ਆਈ, ਨਾ ਹੀ ਇਹਨੇ ਕਿਤੇ ਕਿਸੇ ਨੂੰ ਕੰਟੈਕਟ ਕੀਤਾ, ਮੈਨੂੰ ਕੋਈ ਥ੍ਰੈਟ
ਕਦੀ ਇੱਦਾਂ ਦਾ ਪੁਲਿਸ ਕੋਲ ਕੋਈ?
ਸਾਡੇ ਕੋਲ ਕੋਈ
ਇਹ ਇਸ ਵਕਤ ਹੁਣ ਬ੍ਰੌਡ ਡੈਡ ਹੋ ਚੁੱਕਾ ਹੋਇਆ?
ਨਹੀਂ, ਹਾਲੀ ਕੋਈ ਨਹੀਂ, ਹਾਲੀ ਅੰਡਰ ਟ੍ਰੀਟਮੈਂਟ ਚੱਲ ਰਿਹਾ।
ਅੰਡਰ ਟ੍ਰੀਟਮੈਂਟ ਚੱਲ ਰਿਹਾ ਵਾ। ਠੀਕ ਹੈ ਸਰ, ਠੀਕ ਹੈ, ਠੀਕ ਹੈ।
ਸਰ, ਥੋੜੀ ਜਾਣਕਾਰੀ ਦਾ ਮਾਮਲਾ ਸਾਹਮਣੇ ਆਇਆ, ਕਿਵੇਂ ਦੇਖਦੇ ਹੋ ਸਰ ਇਹਨੂੰ?
ਹਾਂਜੀ, ਸਾਨੂੰ ਕੰਟਰੋਲ ਰੂਮ ਤੋਂ ਨੋਟ ਹੋਇਆ ਸੀਗਾ ਕਿ ਇੱਥੇ ਆਪਣੇ ਮਾਡਲ ਟਾਊਨ ਦੇ ਏਰੀਆ ਵਿੱਚ ਆਪਣੇ ਗੁਰਦੁਆਰਾ ਸਾਹਿਬ ਦੇ ਅੱਗੇ ਕੁਝ firing ਦਾ ਇਨਸੀਡੈਂਟ ਹੋਇਆ ਹੈ। ਉਹਦੇ ਰਿਗਾਰਡਿੰਗ ਸਰ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਆਪਾਂ ਹਲੇ ਜਾਂਚ ਕਰ ਰਹੇ ਹਾਂ।
ਸਰ, ਕਿਹਨਾਂ ਤੇ ਗੋਲੀ ਚੱਲੀ ਹੈ, ਕੀ ਨਾਮ ਹੈ ਉਹਨਾਂ ਦਾ?
ਨਹੀਂ, ਹਲੇ ਤਾਂ ਜੀ ਪ੍ਰੀਲਿਮਿਨਰੀ ਆਪਾਂ ਕਰ ਰਹੇ ਨੇ। ਇਹ ਜਿਹੜੀ ਆਪਣੀ ਥਾਰ ਗੱਡੀ ਲੱਗੀ ਹੈ, ਉਸ ਤੇ firing ਹੋਈ ਹੈ ਤੇ ਹਲੇ ਆਪਾਂ ਜੀ ਹਲੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਜਿਨ੍ਹਾਂ ਤੇ ਗੋਲੀ ਵੱਜੀ ਉਹ ਕਿੱਥੇ ਨੇ ਉਹ ਸ਼ਖਸ? ਕਹਿੰਦੇ ਸਰ, ਜਿਨ੍ਹਾਂ ਤੇ ਗੋਲੀ ਵੱਜੀ ਉਸ ਟਾਈਮ ਕਿਸ ਹਾਲਾਤ ਦੇ ਵਿੱਚ ਨੇ, ਕਿਹੜੇ ਹਸਪੀਟਲ ਦੇ ਵਿੱਚ ਉਹਨਾਂ ਦੀ?
ਨੇ 10 ਤੋਂ 15 ਫਾਇਰ।
ਉਹ ਜੀ ਹਲੇ ਹਸਪੀਟਲ ਐਡਮਿਟ ਨੇ ਤੇ ਆਪਾਂ ਕੋਈ ਹਲੇ ਕੀ ਕਹਿੰਦੇ ਆ, ਉਹਨਾਂ ਦਾ ਹਲੇ ਟ੍ਰੀਟਮੈਂਟ ਚੱਲ ਰਿਹਾ।
ਸਰ, ਕੋਈ CCTV camera ਸਾਹਮਣੇ ਆਇਆ ਕੋਈ?
ਹਲੇ ਜੀ ਹਲੇ ਚੱਲ ਰਹੀ ਹੈ ਕਾਰਵਾਈ, ਹਲੇ ਆਪਾਂ ਮੌਕੇ ਤੇ
ਕੋਈ ਲਾਗ ਡਾਕ ਸੀਗੀ, ਕੋਈ ਪਤਾ ਲੱਗਾ ਕਿ ਇਹਨਾਂ ਨੇ firing ਕੀਤੀ ਹੈ ਕੋਈ ਉਹਨਾਂ ਬਾਰੇ?
ਸਾਨੂੰ ਇਨੀਸ਼ੀਅਲ ਇਨਫੋਰਮੇਸ਼ਨ ਆਈ ਹੈ, ਜਿਵੇਂ ਵੀ ਸਾਨੂੰ ਕੋਈ ਹੋਰ ਇਨਫੋਰਮੇਸ਼ਨ ਆਉਂਦੀ ਹੈ ਰਿਗਾਰਡਿੰਗ ਕਿ ਕਿੰਨੇ ਫਾਇਰ ਹੋਏ ਆ ਤੇ ਕੀ ਰੰਜਿਸ਼
ਸਰ, ਲੋਕ ਦਾ ਕਹਿਣਾ ਕਿ ਪੁਲਿਸ ਦਾ ਕਿਤੇ ਨਾ ਕਿਤੇ ਖੌਫਨਾਕ ਖਤਮ ਨਜ਼ਰ ਆ ਰਿਹਾ, ਕਿਉਂਕਿ ਲਾਅ ਐਂਡ ਆਰਡਰ ਦੀ ਗੱਲ ਕਰੀਏ ਕਿ ਕਾਫੀ ਜਿਹੜਾ ਇੱਥੇ ਕਾਫੀ ਲੋਕ ਪੋਰਸ਼ ਇਲਾਕਾ ਦੱਸਿਆ ਜਾਂਦਾ ਕਿ ਲੋਕੀ ਡਰੇ ਪਏ ਮਨਾਂ ਦੇ ਵਿੱਚ, ਕਿਉਂਕਿ ਸਮਾਂ ਦਿਨ ਚੜ੍ਹਦੇ ਇਦਾਂ ਦੀ ਇੰਨੀ ਵੱਡੀ ਵਾਰਤਾ ਉੱਥੋਂ ਹੋ ਜਾਵੇ ਸਰ।
ਆਪਾਂ ਇਹ ਜਲਦ ਤੋਂ ਜਲਦ ਟਰੇਸ ਕਰਾਂਗੇ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਕਿੰਨੇ ਲੋਕਾਂ ਨੂੰ ਆਪਾਂ ਆਸ਼ਵਾਸਨ ਦਿੰਦੇ ਹਾਂ।
ਸਰ, ਕਿੰਨੇ ਵਿਅਕਤੀ ਸੀਗੇ, ਪਤਾ ਲੱਗਿਆ ਕੁਝ ਜਿਨ੍ਹਾਂ ਨੇ ਫਾਇਰ ਕੀਤੇ?
ਹਲੇ ਇਨੀਸ਼ੀਅਲ ਇਨਫੋਰਮੇਸ਼ਨ ਤਾਂ ਆਈ ਹੈ ਕਿ ਕੋਈ ਟੂ ਵੀਲਰ ਤੇ ਸ਼ਾਇਦ ਹੋ ਸਕਦੇ ਨੇ ਸਵਾਰ, ਬਟ ਹਲੇ ਜੀ ਸਾਨੂੰ ਸਾਡੀ ਇਨਵੈਸਟੀਗੇਸ਼ਨ ਸ਼ੁਰੂ ਹਲੇ ਜੀ ਆਪਾਂ ਚੈਕਿੰਗ ਕਰਾਂਗੇ, ਜਿਵੇਂ ਵੀ ਇਨਫੋਰਮੇਸ਼ਨ ਤੁਹਾਨੂੰ ਕਰਾਂਗੇ।
ਕੈਮਰੇ ਲੱਗੇ ਹੋਏ ਨੇ ਗੁਰਦੁਆਰਾ ਸਾਹਿਬ ਦੇ ਬਾਹਰ? ਠੀਕ ਹੈ।